ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੋ ਆਪਾਂ ਕਾਫੀ ਦਿਨਾਂ ਬਾਅਦ ਬਣਾਉਣ ਲੱਗੇ ਆ ਕੜੀ। ਕੜੀ ਵਕਤ ਨੂੰ ਫੜੀ ਕਹਿੰਦੇ ਹੁੰਦੇ ਨੇ, ਹਨਾ? ਤੇ ਜਿਹਦੇ ਵਿੱਚ ਆਪਾਂ ਪਾਵਾਂਗੇ, ਕੱਟ ਕੇ ਰੱਖੇ ਨੇ, ਮੈਂ ਤੁਹਾਨੂੰ ਦਿਖਾਵਾਂ ਕਿ ਕਿਆ ਕੱਟਿਆ ਤੇ ਕਿਆ ਕਿਆ ਕਰ ਰਹੇ ਆਪਾਂ, ਕੀ ਕੀ ਪਾ ਕੇ ਬਣਾ ਰਹੇ ਆ। ਲਸਣ ਕੱਟ ਕੇ ਰੱਖ ਲਿਆ ਤੇ ਅਦਰਕ ਦੇ ਆਪਾਂ ਟੁਕੜੇ ਛੋਟੇ ਛੋਟੇ ਕਰ ਲਾਂਗੇ। ਇਹ ਆਪਾਂ ਇਹਨੂੰ ਕੁੱਟਾਂਗੇ, ਅਦਰਕ ਨੂੰ ਕੁੱਟ ਕੇ ਪਾਵਾਂਗੇ, ਨਹੀਂ ਤਾਂ ਕਿਰਚ ਕਿਰਚ ਜੀ ਕਰਨ ਕੜੀ ਦੇ ਵਿੱਚ ਨਾ। ਸਵਾਦ ਵੀ ਲੱਗਦੇ ਆ, ਕਈ ਚੀਜ਼ਾਂ 'ਚ ਸਵਾਦ ਲੱਗਦਾ ਹੁੰਦਾ ਅਦਰਕ ਕਿਰਚ ਕਿਰਚ ਜੀ ਕਰੇ, ਜਿਵੇਂ ਸਾਗ ਦੇ ਵਿੱਚ ਆਪਾਂ ਪਾ ਲੈਂਦੇ ਹਾਂ ਲਸਣ ਤੇ ਅਦਰਕ, ਮੈਨੂੰ ਤਾਂ ਬਹੁਤ ਚੰਗਾ ਲੱਗਦਾ। ਚੰਗੀ ਤਰ੍ਹਾਂ ਭੁੰਨ ਕੇ ਪਾਵੋ ਇਹਨੂੰ। ਆਪਾਂ ਕੁੱਟਾਂਗੇ, ਮੈਂ ਅਦਰਕ ਨੂੰ ਕੜੀ 'ਚ ਪਾਉਣ ਲੱਗੀ। ਠੀਕ ਹੈ ਜੀ। ਦੋ ਪਿਆਜ਼ ਆ ਮੈਂ ਕੱਟ ਕੇ ਰੱਖ ਲਏ ਸੀਗੇ, ਲਸਣ ਛਿੱਲ ਕੇ ਰੱਖ ਲਿਆ ਸੀ ਤੇ ਅਦਰਕ ਤੁਹਾਡੇ ਸਾਹਮਣੇ ਕੱਟਿਆ। ਤੇ ਆਪਾਂ ਲਾਵਾਂਗੇ ਪੰਜ ਤੋਂ ਸੱਤ ਹਰੀਆਂ ਮਿਰਚਾਂ। ਤੇ ਕਿਉਂ ਇਹ ਹਰੀਆਂ ਮਿਰਚਾਂ ਦੇ ਨਾਲ ਵੀ ਕੜੀ ਟੇਸਟ ਲੱਗਦੀ ਆ। ਮੈਂ ਤੁਹਾਨੂੰ ਪਹਿਲਾਂ ਵੀ ਕਈ ਵੀਡੀਓ ਦੱਸਦੀ ਹੁੰਦੀ ਆ ਕਿ ਜਦੋਂ ਜਾੜ ਦੇ ਥੱਲੇ ਆਉਂਦੀ ਆ ਨਾ ਖਾਣ ਵੇਲੇ, ਤਾਂ ਉਦੋਂ ਬਹੁਤ ਟੇਸਟ ਲੱਗਦੀ ਹੈਗੀ, ਹੈ ਨਾ। ਤੇ ਆਪਾਂ ਆਲੂ ਵੀ ਰੱਖ ਲਿਆ ਪਾਣੀ 'ਚ ਭਿਉਂ ਕੇ, ਮੈਂ ਜਿੰਨੇ ਤੁਹਾਨੂੰ ਜ਼ਰੂਰਤ ਆ ਪਕੌੜੇ ਬਣਾਉਣ ਦੀ ਓਨੇ, ਹੈ ਨਾ। ਤੇ ਕਈ ਵਾਰ ਤਾਂ ਨਾਲ ਹੀ ਖਾਧੇ ਜਾਂਦੇ ਆ, ਕਾਫੀ ਸਵਾਦ ਲੱਗਦੇ। ਫਿਰ ਆਪਾਂ ਪਕੌੜੇ ਤਾਂ ਵੈਸੇ ਵੀ ਖਾਧੇ ਜਾਂਦੇ, ਵੱਧ ਵੀ ਕੱਢੇ ਜਾਣਗੇ ਤੇ ਉਹ ਬਣ ਜਾਂਦੇ ਨੇ। ਕਾਫੀ ਦਿਨਾਂ ਬਾਅਦ ਆਪਾਂ ਕੜੀ ਬਣਾਉਣ ਲੱਗੇ ਆਂਗੇ, ਕਿਉਂਕਿ ਅੱਗੇ ਫਿਰ ਸਰਦੀ ਹੈ, ਸਰਦੀ 'ਚ ਇੰਨੀ ਕੜੀ ਟੇਸਟ ਨਹੀਂ ਦਿੰਦੀ ਜਿੰਨੀ ਕਿ ਗਰਮੀ ਦੇ ਵਿੱਚ ਟੇਸਟ ਲੱਗਦੀ ਹੈ ਕੜੀ। ਇਸ ਲਈ ਮੈਂ ਕਿਹਾ ਚਲੋ ਅੱਜ ਬਣਾ ਲਓ, ਹਲੇ ਇੰਨੀ ਠੰਡ ਜਿਹੀ ਨਹੀਂ ਹੋਈਗੀ। ਫਿਰ ਤਾਂ ਅੱਗੇ ਤੁਹਾਨੂੰ ਪਤਾ ਕਿ ਸਬਜ਼ੀਆਂ ਆ ਜਾਂਦੀਆਂ ਨੇ ਵਾਧੂ। ਵੈਸੇ ਸਾਰੇ ਥੋੜ੍ਹੇ ਬਹੁਤੇ ਘਰੇ ਸਬਜ਼ੀਆਂ ਲਾ ਲਿਆ ਕਰੋ ਭੈਣੇ, ਬਾਹਰ ਦੀ ਸਬਜ਼ੀ ਤਾਂ ਬੜੀ ਗੰਦੀ ਜਿਹੀ ਲੱਗਦੀ ਆ। ਮੈਂ ਦੇਖਿਆ ਸੀਗਾ ਪਰਸੋਂ ਚੌਥੇ ਦੇਖਣ ਗਈ ਸੀ ਲੈਣ, ਗਾਜਰ ਦੇਖਣ ਲੱਗੀ ਪਰ ਮੈਨੂੰ ਚੰਗੀ ਨਹੀਂ ਲੱਗੀ, ਤਾਂ ਮੈਂ ਛੱਡ ਦਿੱਤੀ ਸੀਗੀ ਕਿ ਗਾਜਰ ਨਹੀਂ ਬਣਾਉਣੀ ਗੀ। ਇਹ ਪਾ ਲਿਆ ਆਪਾਂ, ਹੈ ਨਾ। ਤੇ ਥੋੜ੍ਹਾ ਜਿਹਾ ਲਿਆ ਆਪਾਂ ਦਹੀਂ, ਮੈਂ ਬਾਹਲਾ ਦਹੀਂ ਨਹੀਂ ਲਿਆ ਕਿਉਂ ਜ਼ਿਆਦਾ ਖੱਟੀ ਨਹੀਂ ਬਣਾਉਣੀ ਆਪਾਂ ਨੇ। ਜ਼ਿਆਦਾ ਖੱਟੀ ਬਣਾਉਣ ਨਾਲ ਵੈਸੇ ਹੀ ਖਾਂਸੀ ਹੋਈ ਪਈ ਹੈਗੀ। ਤੇ ਇੱਕ ਆਪਾਂ ਲੈ ਲਿਆ ਸੀ ਆਲੂ, ਜਿਹੜਾ ਆਲੂ ਕੱਟ ਕੇ ਆਪਾਂ ਭਿਉਂਤਾ ਕਿਉਂਕਿ ਕਾਲਾ ਨਾ ਹੋਵੇ। ਇਹ 'ਚ ਥੋੜ੍ਹਾ ਜਿਹਾ ਪਾ ਲਿਆ ਸੀ ਮੈਂ ਨਮਕ, ਨਮਕ ਪਾ ਕੇ ਰੱਖਿਆ ਸੀ, ਫਿਰ ਇਹ ਕਾਲਾ ਨਹੀਂ ਹੁੰਦਾ। ਤੇ ਇਹ ਲੈ ਕੇ ਆਪਾਂ ਲੈ ਲਈ ਇੱਕ ਬੇਸਣ ਦੀ ਕੌਲੀ, ਆਪਾਂ ਇਹਦੇ 'ਚ ਘੋਲ ਲੈਂਦੇ ਹਾਂ ਕਿ ਬੇਸਣ ਦੂਸਰੀ ਸਾਈਡ 'ਤੇ ਆਪਾਂ ਰਿੱਝਣਾ ਧਰ ਦਿਆਂਗੇ, ਚੰਗੀ ਤਰ੍ਹਾਂ ਘੁਲ ਜਾਏਗਾ। ਤਾਂ ਪਾਣੀ ਘੱਟ ਪਾਇਆ, ਹਲੇ ਹੋਰ ਪਾਵਾਂਗੇ ਦਹੀਂ ਕਰਕੇ, ਦਹੀਂ 'ਚ ਮਿਕਸ ਕਰਕੇ ਇਹਨੂੰ ਚੰਗੀ ਤਰ੍ਹਾਂ ਆਪਾਂ ਘੋਲ ਲਾਂਗੇ, ਹੈ ਨਾ। ਇੱਧਰ ਆਪਣੀ ਕੜਾਹੀ ਧਰੀ ਹੋਈ ਆ ਜਿਹੜੇ ਕਿ ਪਕੌੜੇ ਬਣਾਉਣ ਵਾਸਤੇ। ਕੜਾਹੀ ਦਾ ਤੇਲ ਆਪਣਾ ਪੂਰਾ ਗਰਮ ਹੋ ਗਿਆ ਤੇ ਇਹ ਆਪਾਂ ਇਹ 'ਚ ਪਾ ਲਿਆ ਬੇਸਣ। ਆਲੂਆਂ ਦੇ ਵਿੱਚ ਪਾਵਾਂਗੇ ਥੋੜ੍ਹੀ ਜਿਹੀ ਹਲਦੀ ਤੇ ਵਿੱਚ ਪਾਵਾਂਗੇ ਆਪਾਂ ਜੀਰਾ। ਮੈਂ ਤੁਹਾਨੂੰ ਦਿਖਾਈ ਦੇਵਾਂ, ਹੈ ਨਾ। ਇਹ 'ਚ ਪਾਇਆ ਜੀਰਾ, ਸਵਾਦ ਅਨੁਸਾਰ ਨਮਕ। ਪਕੌੜੇ ਨੇ ਬਣਦੇ ਭਾਈ ਇਹ। ਤੇ ਇਹ ਪਾ ਲਈ ਥੋੜ੍ਹੀ ਜਿਹੀ ਲਾਲ ਮਿਰਚ, ਇਹ 'ਚ ਹਰੀ ਮਿਰਚ ਵੀ ਪਾਵਾਂਗੇ ਥੋੜ੍ਹੀ ਜਿਹੀ, ਕਿਉਂਕਿ ਆਪਾਂ ਵੀ ਵਿੱਚੋਂ ਪਕੌੜੇ ਖਾਣ ਦੀ ਕੋਸ਼ਿਸ਼ ਦੇਖ ਲਾਂਗੇ। ਇਹ ਪਾ ਦਿੱਤਾ। ਹੁਣ ਆਪਾਂ ਧਰੀ ਹੈ ਕੜਾਹੀ, ਬਸ ਇਹਨੂੰ ਆਪਾਂ ਗਰਮ ਕਰਕੇ ਤੇ ਉਧਰਲੇ ਪਾਸੇ ਆਪਾਂ ਧਰ ਦਿੱਤਾ ਕੁੱਕਰ, ਜਿਹਦੇ ਵਿੱਚ ਆਪਣੀ ਬੇਸਣ ਭੁੱਜ ਰਿਹਾ ਵਾ, ਹਨਾ।
ਲਓ ਜੀ, ਆਪਾਂ ਪਕੌੜੇ ਕਰਤੇ ਸਟਾਰਟ। ਆਪਾਂ ਚਿਮਨੀ ਚਲਾਈ ਹੈ ਕਿ ਧੂੰਆਂ ਬੜਾ ਹੀ ਨਿਕਲ ਰਿਹਾ ਵਾ, ਹਨਾ। ਤੇ ਲੰਬੇ ਲੰਬੇ ਪਕੌੜੇ ਨੇ ਬਣਾਏ ਆਪਾਂ। ਕੜੀ ਪਕੌੜਾ ਦਿਨਾਂ ਬਾਅਦ ਬਣਾਏ ਆ ਨਾ, ਮੇਰਾ ਦਿਲ ਕੀਤਾ ਅੱਜ ਹੋਰ ਕੁਛ ਨਹੀਂ ਵੀ ਕੜੀ ਪਕੌੜਾ ਬਣਾ ਲਈਏ। ਸੇਕ ਕਰਦੇ ਆ ਘੱਟ ਕਿਤੇ, ਧੂੰਆਂ ਦੇਖੋ ਕਿੰਨਾ ਨਿਕਲ ਰਿਹਾ, ਜ਼ਿਆਦਾ ਹੀ ਜਲ ਗਿਆ ਨਾ ਇਹ ਤੇਲ। ਤੇ ਆਪਾਂ ਥੋੜ੍ਹੇ ਥੋੜ੍ਹੇ ਕਰਕੇ ਬਣਾ ਲੈਂਦੇ ਹਾਂ। ਮੇਰਾ ਮੂਡ ਨਹੀਂ ਸੀਗਾ ਫਿਰ ਅਸੀਂ ਅੱਜ ਫਿਰ ਮੈਂ ਕਿਹਾ ਕੀ ਬਣਾਵੇ ਬੰਦਾ ਡੇਲੀ ਡੇਲੀ, ਹੈ ਨਾ। ਬਣਾਉਣਾ ਤਾਂ ਪੈਂਦਾ ਆਪਾਂ ਨੂੰ ਭੈਣਾਂ ਨੂੰ, ਕਿਉਂਕਿ ਪੇਟ ਪੂਜਾ ਮੇਨ ਕਿੱਤਾ ਆਪਣਾ। ਖਾ ਲਿਆ ਬਣਾ ਲਿਆ, ਖਾ ਲਿਆ ਬਣਾ ਲਿਆ, ਹੈ ਨਾ, ਹੋਰ ਕੋਈ ਕੰਮ ਨਹੀਂ ਮੈਨੂੰ ਤਾਂ ਭਾਈ। ਔਰ ਦੱਸਿਓ ਜੀ ਤੁਸੀਂ, ਦੀਵਾਲੀ ਸਾਰਿਆਂ ਦੀ ਵਧੀਆ ਨਿਕਲੀ ਹੈ, ਠੀਕ ਠਾਕ ਨਿਕਲੀ ਜੀ ਦੀਵਾਲੀ ਪਰਮਾਤਮਾ ਦੀ ਕਿਰਪਾ ਦੇ ਨਾਲ, ਹੈ ਨਾ। ਵਾਹਿਗੁਰੂ ਸਭ ਦੇ ਖੁਸ਼ੀਆਂ ਕਰੇ। ਕਈ ਵਾਰ ਤਾਂ ਬਹੁਤ ਮਨ ਉਦਾਸ ਹੁੰਦਾ ਵਾ, ਸੱਚੀ ਗੱਲ ਆ ਭੈਣਾ, ਸੱਚੀ ਗੱਲ ਆ। ਮੈਂ ਇਸ ਲਈ ਜ਼ਿਆਦਾ ਵੀਡੀਓ ਬਣਾਉਣ ਲੱਗ ਜਾਂਦੀ ਹਾਂ ਕਿ ਮਨ ਉਦਾਸ ਹੁੰਦਾ, ਬੰਦਾ ਕਿਹਦੇ ਨਾਲ ਗੱਲਬਾਤ ਕਰੇ, ਹੈ ਨਾ। ਭੈਣ ਭਰਾਵਾਂ ਨਾਲ ਗੱਲ ਕਰ ਲਈਦੀ ਆ, ਫਿਰ ਤੁਹਾਡੇ ਵਰਗੀਆਂ ਭੈਣਾਂ ਨਾਲ ਗੱਲਾਂ ਕਰਨ ਨੂੰ ਦਿਲ ਕਰਦਾ ਕਿ ਉਹ ਵੀ ਆਪਣੀਆਂ ਭੈਣਾਂ ਨੇ ਅਤੇ ਆਪਾਂ ਚਲੋ ਇਹਨਾਂ ਨਾਲ ਵੀ ਗੱਲਾਂ ਕਰੀਏ। ਜਦੋਂ ਮਨ ਦੁਖੀ ਹੋਵੇ ਨਾ ਤਾਂ ਉਦੋਂ ਤਿਉਹਾਰ ਵੀ ਚੰਗੇ ਨਹੀਂ ਲੱਗਦੇ ਗੇ, ਹੈ ਨਾ। ਕਿਉਂਕਿ ਚਲੋ ਆਪਣੇ ਘਰ ਦੇ ਵਿੱਚ ਤਾਂ ਜਿਹੜਾ ਹੋਇਆ ਹੋਇਆ, ਆਪਣੇ ਭਰਾ ਦਾ ਤਾਂ ਦੁੱਖ ਆਉਂਦਾ ਹੀ ਹੁੰਦਾ ਹਰੇਕ ਨੂੰ, ਹੈ ਨਾ। ਅਤੇ ਪਰ ਜਿਹੜੇ ਨੌਜਵਾਨ ਸਾਡੇ ਹੁਣ ਦੁਨੀਆ ਦੇ ਵਿੱਚੋਂ ਥੋੜ੍ਹੇ ਜਿਹੇ ਦਿਨਾਂ ਦੇ ਵਿੱਚ, ਥੋੜ੍ਹੇ ਦਿਨਾਂ ਵਿੱਚ ਪਤਾ ਨਹੀਂ ਕਿਹੜੀ ਕਰੋਪੀ ਪਰਮਾਤਮਾ ਦੀ ਕਹਿ ਲਓ ਜਾਂ ਇਹ ਸਾਡੇ ਕੀਤੇ ਮਾਂ ਬਾਪ ਦੇ, ਭੈਣ ਭਰਾਵਾਂ ਦੇ ਕੀਤੇ ਕਰਮਾਂ ਦਾ ਫਲ ਹੁੰਦਾ ਵਾ, ਹੈ ਨਾ, ਇਹ ਚੀਜ਼ਾਂ। ਤਾਂ ਇਸ ਕਰਕੇ ਫਿਰ ਥੋੜ੍ਹਾ ਮਨ ਬੜਾ ਉਦਾਸ ਸੀ। ਜਿਵੇਂ ਰਾਜਵੀਰ ਜਵੰਦਾ ਲਾ ਲਓ, ਹੈ ਨਾ, ਇੱਕ ਨੌਜਵਾਨ ਐਡਾ ਤਕੜਾ ਨੌਜਵਾਨ ਜਿਹੜਾ ਹੱਸਦਾ ਖੇਡਦਾ ਘਰੋਂ ਜਾਵੇ ਅਤੇ ਉਹ ਬੰਦਾ ਦੁਬਾਰਾ 'ਤੇ ਲਾਸ਼ ਬਣ ਕੇ ਘਰ ਆ ਜੇ, ਉਹਦਾ ਦੁੱਖ ਸਭ ਤੋਂ ਬਹੁਤ ਵੱਡਾ ਹੁੰਦਾ। ਫਿਰ ਹੋਰ ਦੋ ਤਿੰਨ ਮੁੰਡੇ ਆਪਣੇ ਬਰਿੰਦਰ ਘੁਮਾਣ ਮੈਂ ਦੇਖੇ ਨਹੀਂ, ਪਰ ਦੁੱਖ ਜ਼ਰੂਰ ਹੁੰਦਾ ਵਾ, ਹੈ ਨਾ। ਇਹ ਨਹੀਂ ਕਿ ਆਪਣਾ ਨੇੜਤਾ ਵਾਲਿਆਂ ਦਾ ਦੁੱਖ ਹੁੰਦਾ, ਪਰ ਮੈਨੂੰ ਤਾਂ ਆਪਣੇ ਉਹਦੀ ਯਾਦ ਆ ਜਾਂਦੇ ਆ ਕਿ ਸਾਡੇ ਘਰ ਵੀ ਐਤਕੀ ਇਹ ਦੀਵਾਲੀ ਚੰਗੀ ਨਹੀਂ, ਹੈ ਨਾ। ਅਤੇ ਉਹ ਵੀ ਦੇਖੋ ਮਾਂ ਦਾ ਪੁੱਤ ਵਾ, ਮਾਂ ਨੂੰ ਕਿੰਨਾ ਦਰਦ ਤਕਲੀਫ ਹੁੰਦੀ ਆ, ਬੱਚਿਆਂ ਦੀ ਹੁੰਦੀ ਆ ਤਕਲੀਫ। ਅਤੇ ਥੋੜ੍ਹੀ ਬਹੁਤੀ ਡਾਕਟਰਾਂ ਦੀ ਅਣਗਹਿਲੀ ਹੋਈ ਬਰਿੰਦਰ ਘੁਮਾਣ ਵਾਲੇ 'ਤੇ। ਫਿਰ ਇੱਕ ਹੋਰ ਗੁਰਮੀਤ ਮਾਨ ਮੁੰਡਾ, ਉਹਦੀ ਡੈਥ ਹੋਈ। ਚਲੋ ਜਿਨ੍ਹਾਂ ਦੀ ਉਮਰ ਖਾ ਲਈ ਹੰਢਾ ਲਈ ਉਹਨਾਂ ਤਾਂ ਮੰਨ ਗਿਆ, ਚਲੋ ਜੀ ਅੱਸੀ ਸਾਲ ਦੇਖ ਲਈ ਉਮਰ, ਚਲੋ ਜਾਣਾ ਆਉਣਾ ਤਾਂ ਇਨਸਾਨ ਨੇ ਇੱਕ ਵਾਰੀ ਆ। ਅਤੇ ਪਰ ਫਿਰ ਵੀ ਉਹਨਾਂ ਦਾ ਇਹ ਹੁੰਦਾ ਵੀ ਚਲੋ ਜੀ ਇਹਨਾਂ ਨੇ ਖਾਧਾ ਹੰਢਾਇਆ ਨਾ, ਵਾਹਿਗੁਰੂ ਦੀ ਕਿਰਪਾ ਨਾਲ ਕੁਛ ਤਾਂ ਦੁਨੀਆ 'ਚ ਦੇਖਿਆ। ਜਿਹੜੇ ਨੌਜਵਾਨ ਚਲੇ ਜਾਂਦੇ ਨੇ ਅਤੇ ਉਹਨਾਂ ਦਾ ਫਿਰ ਦੁੱਖ ਦਰਦ ਥੋੜ੍ਹਾ ਜ਼ਿਆਦਾ ਹੁੰਦਾ ਵਾ।
ਤੇ ਤਕਲੀਫ ਹੁੰਦੀ ਹੈ ਉਹਨਾਂ ਦੀ। ਮੈਨੂੰ ਤਾਂ ਸੱਚੀ ਗੱਲ ਆ, ਮੈਂ ਸੱਚੀ ਕਸਮ ਖਾਂਦੀ, ਮੈਨੂੰ ਦਿਲੋਂ ਦਰਦ ਹੋਇਆ। ਜਿਸ ਦਿਨ ਮੈਂ ਰਾਜਵਿੰਦਰ ਜਵੰਦੇ ਦੀ ਡੈਥ ਹੋਈ ਹੈ, ਮੈਂ ਉਸ ਟਾਈਮ ਸੱਚਖੰਡ ਹਜ਼ੂਰ ਸਾਹਿਬ ਦੀ ਧਰਤੀ 'ਤੇ ਸੀ। ਤਾਂ ਮੈਨੂੰ ਸਾਡੇ ਨਾਲ ਦੇ ਗਏ ਮੁੰਡੇ ਨੇ ਦੱਸਿਆ ਕਿ ਮਾਮੀ ਜੀ ਜਵੰਦੇ ਦੀ ਡੈਥ ਹੋ ਗਈ, ਤਾਂ ਬਹੁਤ ਦਰਦ ਹੋਇਆ ਮੈਨੂੰ। ਤਾਂ ਆਪਣੇ ਭਰਾ ਦੀ ਯਾਦ ਆ ਗਈ ਮੈਨੂੰ ਉਸ ਟਾਈਮ, ਆਪਣੇ ਭਰਾ ਦੀ ਡੈੱਡ ਪਈ, ਡੈੱਡ ਬੋਡੀ ਦਿਸੀ ਮੈਨੂੰ ਪਈ ਕਿ ਇੱਦਾਂ ਮੇਰਾ ਵੀ ਭਰਾ ਪਿਆ ਸੀ, ਹੈ ਨਾ। ਕੀ ਕਰਨਾ, ਪਰ ਅਗਲਾ ਕਹਿੰਦਾ ਆਪਣਿਆਂ ਦੇ ਹੀ ਰੋਣੇ ਰੋਂਦੇ ਰਹਿੰਦੇ ਨੇ, ਪਰ ਦੁੱਖ ਹੁੰਦਾ ਵਾ। ਪਰਮਾਤਮਾ ਕਿਸੇ ਨੂੰ ਇਹੋ ਜਿਹਾ ਦਰਦ ਨਾ ਦੇਵੇ। ਸਭ ਦੇ ਮਾਂ ਮਾਂ ਦੇ ਪੁੱਤ, ਮਾਂ ਮਾਂ ਬਾਪ ਦੇ ਹੁੰਦੇ ਆ, ਪੁੱਤ ਨਾ ਕਿਸੇ ਦਾ ਜਾਵੇ, ਹੈ ਨਾ। ਮੁਟਿਆਰ ਨਾਰਾਂ ਦੇ ਸੁਹਾਗ ਚਲੇ ਜਾਂਦੇ ਨੇ, ਨਿੱਕੇ ਨਿੱਕੇ ਬੱਚਿਆਂ ਦੇ ਬਾਪ ਚਲੇ ਜਾਂਦੇ ਨੇ। ਕਾਫੀ ਨੇ ਜਿਹੜੇ ਸਾਡੇ ਵੀਰ ਇਸ ਦੁਨੀਆ ਤੋਂ ਗਏ ਨੇ। ਕੱਲ੍ਹ ਵੀ ਇੱਕ ਸਿੰਗਰ ਦਾ ਮੈਂ ਦੇਖ ਰਹੀ ਸੀ ਕਿ ਉਹਦੀ ਡੈਥ ਹੋਈ ਆ, ਤਾਂ ਦੁੱਖ ਹੁੰਦਾ। ਭਰੀ ਜਵਾਨੀ 'ਚ ਜਾਣ ਵਾਲਿਆਂ ਦਾ ਤਾਂ ਜ਼ਿਆਦਾ ਹੀ ਦਰਦ ਹੋ ਜਾਂਦਾ ਵਾ, ਕਿਉਂਕਿ ਜਵਾਨੀ ਮਸਾਂ ਮਿਲਦੀ ਆ, ਮਸਾਂ ਮਾਂ ਪਾਲਦੀ ਆ, ਕਿਹੜੀਆਂ ਤਕਲੀਫਾਂ ਨਾਲ ਪਾਲਦੀ ਆ ਪਤਾ ਨਹੀਂ ਹੁੰਦਾ, ਪਰ ਪਰਮਾਤਮਾ ਜੋ ਮਨਜ਼ੂਰ ਹੁੰਦਾ ਉਹੀ ਆ। ਓਹੋ, ਮੈਂ ਕੌਣ ਟੌਪਿਕ ਲੈ ਕੇ ਬੈਠ ਗਈ ਹਾਂ, ਦਰਦ ਦਿਲ ਦੇ ਹੁਣ। ਅਤੇ ਚਲੋ ਆਪਣੇ ਪਕੌੜੇ ਬਣ ਕੇ ਤਿਆਰ ਹੋ ਗਏ ਆ। ਉਧਰ ਆਪਣੀ ਬੇਸਣ ਰਿੱਝ ਰਿਹਾ, ਆਪਾਂ ਹੁਣ ਭੁੰਨਾਂਗੇ ਤੜਕਾ ਕੜ੍ਹੀ ਵਾਸਤੇ।